ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ? ਬਾਕੀ Jagdeep dairy farm ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ।
ਹਾਂਜੀ, ਵਧੀਆ ਜੀ। ਹਾਂਜੀ।
ਅੱਜ ਦੋ ਤੋਕੜਾਂ ਗੱਭਣਾਂ ਜਿਹੜੀਆਂ, ਮੰਨ ਲਾ ਵੀ ਇੱਕ ਚੌਥਾ ਮਹੀਨਾ ਲੱਗ ਗਿਆ ਵੀਰੇ, ਇੱਕ ਨੂੰ ਮਤਲਬ ਛੇਵਾਂ ਮਹੀਨਾ ਜਾਣ ਡਿਆ, ਤੇ ਅੱਜ ਉਹ ਦਿਖਾਵਾਂਗੇ ਝੋਟੀਆਂ ਜਿਹੜੀਆਂ ਮੰਨ ਲਾ ਵੀ ਤਾਜ਼ੀਆਂ ਨੇ, ਵੀਹ ਵੀਹ ਬਾਈ ਬਾਈ ਕਿਲੋ ਦੁੱਧ ਦਿੱਤਾ।
ਹਾਂਜੀ। ਹਾਂਜੀ।
ਤੇ ਗੱਲ ਕਰਦੇ ਹਾਂ ਵੱਡੇ ਵੀਰੇ, ਇਹ ਮੈਂ ਦੀ ਵੱਡੇ ਵੀਰੇ, ਇਹ ਮੈਂ ਵੀਰੇ ਇੱਕ ਹਫ਼ਤਾ ਸੂਣ ਚ ਰਹਿੰਦੀ ਆ ਤੇ ਬਾਰਾਂ ਤੇਰਾਂ ਦਿਨ ਦੀ ਕੱਚੀ ਮੈਂ ਵੀਰੇ, ਜਾਇਜ਼ ਨਾਰਮਲ ਰੇਟ ਹੋਏਗਾ ਵੱਡੇ ਵੀਰੇ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਹਲੀ ਅਸਲ ਮੈਂ ਵੱਡੇ ਵੀਰੇ ਸਾਡੇ ਕੋਲ ਗਈ ਸੀ ਵੀਰੇ, ਤੇ ਐਰਕਾਂ ਵੀਰੇ ਦੂਜਾਂ ਦਾ ਮੰਨ ਲਾ ਵੀ ਮਤਲਬ ਇੱਥੋਂ ਲਈ ਆ ਵੀਰੇ ਇਹ, ਮਤਲਬ ਵੀ ਤਿੰਨ ਸੂਏ ਚੋਈ ਐਰਕਾ, ਚੌਥੇ ਸੂਏ ਸੂਣਾ ਵੀਰੇ ਮੈਂ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਬਹੁਤ ਹੀ ਚੰਗੀ ਵੀਰ ਮੈਂ ਦਦੀਆਂ, ਨਾਰਮਲੀ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਵੀਰ ਪੱਧਰੀ ਸੇਵਾ ਤੇ ਵੀ। ਤੇ ਜੇ ਮੰਨ ਲਾ ਕੁਆਲਿਟੀ ਦੀ ਗੱਲ ਕਰਦੇ, ਬਹੁਤ ਹੀ ਚੰਗੀ ਦੁੱਧ ਪੀਣ ਵਾਸਤੇ ਵੀਰੇ, ਡੇਅਰੀ ਵਾਸਤੇ ਬਹੁਤ ਮੈਂ ਚੰਗੀ ਦਦੀਆਂ। ਤੋਰ ਕੇ ਦਿਖਾਓ ਵੱਡੇ ਵੀਰ ਜੀ।
ਹਾਂਜੀ, ਖੋਲਿਓ ਵੀਰ। ਕਮਾਲਾ।
ਦੁੱਧ ਵਾਲੀ ਮਸ਼ੀਨ ਆ ਵੀਰ ਜੀ, ਦੁੱਧ ਦੇ ਕੈਨ ਭਰਨ ਵਾਲੀ।
ਬਾਕੀ ਵੱਡੇ ਵੀਰੇ ਇੱਧਰ ਬੰਨ ਕੇ ਨਾ ਥੋੜੀ ਮੈਂ ਡਰਦੀ ਆ, ਇੱਧਰ ਇੱਧਰ ਦਿਖਾਓ। ਜੇ ਮਿਲਕ ਪੈਣਾ ਨਾੜਾ ਦੀ ਗੱਲ ਕਰਦੇ ਆ ਵੀਰੇ, ਨਾੜਾ ਹੀ ਨਾੜਾ ਹੈ, ਮੈਂ ਅਸਲ ਆ ਵੀਰੇ ਦੁੱਧ ਵਾਲੀ ਜਿਹੜੀ ਗੱਲ ਕਰਨੀ, ਪਰ ਰੇਟ ਇਹਦਾ ਹੋਏਗਾ ਵੀਰੇ ਨਾਰਮਲੀ ਜਿਹੜੀ ਗੱਲ ਕਰਨੀ ਆ।
ਹਾਂਜੀ। ਹਾਂਜੀ।
ਇਹ ਜੈਸ ਨੂੰ ਵੀਰੇ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਦਦੀਆਂ, ਇੱਕ ਵੀਹ ਦੀ ਦੇ ਦਾਂਗੇ ਸਤਾਰਾਂ ਅਠਾਰਾਂ ਕਿਲੋ ਵਾਲੀ।
ਇੱਕ ਵੀਹ ਦੀ।
ਮੈਂ ਐਨੂੰ ਮਤਲਬ ਇੱਥੋਂ ਚੱਡਾ ਦਿਖਾ ਲਓ ਵੀਰੇ ਕਿੱਥੋਂ ਤੱਕ ਮੈਂ ਚੜ੍ਹਨ ਵਾਲੀ, ਬਾਰਾਂ ਤੇਰਾਂ ਦਿਨ ਕੱਚੀ ਆ ਮੈਂ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਬਾਕੀ ਵੀਰ ਬਿਲਕੁਲ ਜਾਇਜ਼ ਰੇਟ ਆ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਵੱਡੇ ਵੀਰੇ। ਤੇ ਗਾੜੀ ਆ ਗਈ ਵੀਰੇ ਛੇ ਮਹੀਨੇ ਦੀ ਗੱਭਣ।
ਹਾਂਜੀ।
ਬਾਕੀ ਵੀਰੇ ਇਹਦੀ ਤਾਜ਼ੀ ਦੀ ਵੀਡੀਓ ਵੀ ਦਿਖਾ ਸਕਦੇ ਆ ਵੱਡੇ ਵੀਰੇ।
ਹਾਂਜੀ।
ਸਾਡੇ ਫਾਰਮ ਤੇ ਮਤਲਬ ਵੀਹ ਤੋਂ ਇੱਕੀ ਪਲੱਸ ਦੁੱਧ ਕੱਢ ਕੇ ਗਈ ਵੀਰੇ, ਸਿੰਗਲ ਹੱਡੀ ਝੋਟੀ ਆ ਵੀਰੇ।
ਹਾਂਜੀ।
ਤੇ ਜੇ ਗੱਲ ਕਰਦੇ ਵੀ ਕੱਚ ਪੁਣੇ ਦੀ, ਇੰਨੀ ਕੁ ਕੱਚ ਪੁਣਾ ਕੋਈ ਹਿਸਾਬ ਨਹੀਂ। ਹੁਣ ਵੀ ਗਿਆਰਾਂ ਕਿਲੋ ਦੁੱਧ ਹੋਊਗਾ ਕੰਡੇ ਵਾਲਾ ਵੀਰੇ, ਅੱਜ ਵੀ ਗਿਆਰਾਂ ਕਿਲੋ ਦੁੱਧ ਕੰਡੇ ਵਾਲਾ ਹੋਊਗਾ।
ਗਿਆਰਾਂ ਕਿਲੋ।
ਤੇ ਜੇ ਸਿੰਗ ਸੁੰਗ ਦੀ ਗੱਲ ਕਰਦੇ ਆ, ਬਾਹਲੀ ਚੰਗੀ ਵੀਰੇ ਵੱਡੇ ਵੀਰੇ। ਤੇ ਥੋੜਾ ਤੁਹਾਨੂੰ ਪਤਾ ਜਦੋਂ ਡੇਅਰੀ 'ਚ ਮਾਲ ਆਉਂਦਾ ਵੱਡੇ ਵੀਰੇ, ਦੋ ਚਾਰ ਦਿਨ ਕਰਦਾ ਕਿਉਂਕਿ ਉਹ ਅੰਦਰ ਰਹਿ ਰਹਿ ਕੇ ਥੋੜੀ ਮੈਂ ਲਸੇਰਾ ਪੈਂਦਾ ਜ਼ਰੂਰ ਆ, ਪਰ ਇੰਨੀ ਕੁ ਕੱਚ ਪੁਣਾ ਮੈਂ ਤੇ ਕੋਈ ਹਿਸਾਬ ਨਹੀਂ ਵੱਡੇ ਵੀਰੇ ਦੀ।
ਹਾਂਜੀ। ਹਾਂਜੀ।
ਤੇ ਅੱਜ ਵੀ ਗਿਆਰਾਂ ਕਿਲੋ ਦੁੱਧ ਜਮਾਂ ਥਾਪੀ ਤੇ ਮਿਲਦੀ ਦੋਵੇਂ ਟਾਈਮ ਜਿਹੜੀ ਗੱਲ ਕਰਨ ਵਾਲੀ ਆ।
ਖੋਲਿਓ ਵੀਰ।
ਆ ਸਰ ਥੋੜੀ ਨਾ ਕੈਮਰੇ ਕੋ ਡਰਦੀ ਆ।
ਹਾਂਜੀ। ਕਮਾਲਾ ਕਮਾਲਾ।
ਵੱਡੇ ਵੀਰੇ ਜਿੱਡੀ ਮੈਂ ਦੀ ਕੁਆਲਿਟੀ ਨਸਲ ਦੀਆਂ।
ਹਾਂਜੀ।
ਬਾਕੀ ਵੀ ਨਾ ਆਲ ਵੀ ਮੰਨ ਲਾ ਵੀ ਛੇ ਮਹੀਨੇ 'ਚ ਜਿਹੜੀ ਗੱਭਣ ਹੋ ਕੇ ਵੀਰੇ ਗਿਆਰਾਂ ਕਿਲੋ ਦੁੱਧ ਦਿੰਦੀ ਨਾ, ਉਹ ਜੇ ਕੋਈ ਨਸਲ ਹੈ ਵੀਰੇ ਉਹ ਦੁੱਧ ਦੇ ਸਕਦੀ ਵੱਡੇ ਵੀਰੇ।
ਹਾਂਜੀ। ਹਾਂਜੀ।
ਤੇ ਇਹਦੀ ਕੀਮਤ ਡੇਢ ਲੱਖ ਹੋਊਗੀ ਜੈਸ ਨੂੰ ਵੱਡੇ ਵੱਡੇ, ਡੇਢ ਲੱਖ ਜੈਸ ਨੂੰ ਹੀ ਦੇ ਦਾਂਗੇ ਵੀਰ।
ਡੇਢ ਲੱਖ।
ਬਾਹਲੀ ਅਸਲ ਝੋਟੀ ਆ ਜਿਹੜੀ ਗੱਲ ਕਰਨ ਵਾਲੀ ਵੱਡੇ ਵੀਰੇ।
ਹਾਂਜੀ।
ਤੇ ਗਾੜੀ ਆ ਗਈ ਵੀਰੇ, ਇਹਨੂੰ ਚੌਥਾ ਮਹੀਨਾ ਲੱਗ ਗਿਆ ਵੀਰੇ, ਤੇ ਇਹਦੇ ਕੋਲ ਦੁੱਧ ਹੋਊਗਾ ਗਿਆਰਾਂ ਕਿਲੋ ਕੰਡੇ ਵਾਲਾ ਵੀਰੇ।
ਹਾਂਜੀ।
ਤੇ ਬਾਹਲੀ ਅਸਲ, ਇਹਦੇ ਮਗਰ ਬੱਚਾ ਵੀ ਹੈਗਾ ਵੱਡੇ ਵੀਰੇ, ਬੱਚਾ ਵੀ ਮਾੜਾ ਦਿਖਾ ਦਿਓ ਮਗਰ, ਇਹਦੇ ਮਗਰ ਬੱਚਾ ਵੀ ਹੈਗਾ ਵੱਡੇ ਵੀਰੇ ਦੀਆਂ।
ਹਾਂਜੀ।
ਤੇ ਬਾਕੀ ਚਲ ਚਲਾ ਕੇ ਦਿਖਾਇਓ ਵੱਡੇ ਵੀਰੇ।
ਘੁਮਾ ਲਓ, ਘੁਮਾ ਲਓ।
ਬਾਕੀ ਵੱਡੇ ਵੀਰੇ ਐ ਦੋਵੇਂ ਟਾਈਮ ਠੰਡੀ ਗਿਆਰਾਂ ਕਿਲੋ ਐ ਠੰਡਾ ਕਰਕੇ ਦੁੱਧ ਤਿਆਰ ਹੈ ਦੁੱਧ ਵੀਰੇ ਥੱਲੇ।
ਹਾਂਜੀ।
ਇਹ ਜੈਸ ਨੂੰ ਵੀਰੇ ਵੱਡੇ ਵੀਰੇ ਇੱਕ ਲੱਖ ਪਚਵੰਜਾ ਹਜ਼ਾਰ ਦੀ ਜੈਸ ਨੂੰ ਹੀ ਹੋਊਗੀ ਤਦੀ ਜਿਹੜੀ ਗੱਲ ਕਰਨ ਵਾਲੀ ਇੱਕ ਪਚਵੰਜਾ ਜੀ।
ਇੱਕ ਪਚਵੰਜਾ ਦੀ।
ਜੇ ਜੋੜਾ ਹੀ ਕੋਈ ਮੰਨ ਲਾ ਤੋਕੜਾ ਲੈ ਲੈਂਦਾ, ਤੋੜ ਕੇ ਖੋਲੋ ਵੱਡੇ ਵੀਰੇ, ਜੇ ਜੋੜਾ ਇਹ ਛੇ ਮਹੀਨੇ ਦੀ ਗੱਭਣ ਲੈਂਦਾ ਵੀਰੇ, ਉਹਨੂੰ ਉਹਨੂੰ ਜੋੜੇ 'ਚ ਦਸ ਹਜ਼ਾਰ ਰੁਪਇਆ ਲੈਸ ਕਰ ਦਾਂਗੇ ਇਹਦੀਆਂ।
ਜੋੜਾ ਹੀ ਖੋਲਿਓ। ਦਸ ਹਜ਼ਾਰ।
ਦਸ ਹਜ਼ਾਰ ਰੁਪਏ ਜੋੜੇ 'ਚ ਲੈਸ ਹੋ ਸਕਦਾ ਜਿਹੜਾ ਜੋੜਾ ਲਊਗਾ ਵੀਰੇ, ਕੱਲੀ 'ਚ ਨਹੀਂ ਲੈਸ ਹੋਣਾ। ਆ ਤੋਰੇ ਵੱਡੇ ਵੀਰ ਮਾੜੀ, ਜੇ ਜੋੜਾ ਹੀ ਕੋਈ ਵੀਰ ਭਰਾ ਲੈਂਦਾ ਨਾ
ਹਾਂਜੀ।
ਵੀਰੇ, ਐਡੀਆਂ
ਐਡੀਆਂ ਵੀਰ।
ਐਡੀਆਂ ਕਿੱਥੇ ਵੀਰੇ ਮੈਂ ਝੋਟੀਆਂ ਲੱਭਦੀਆਂ ਜਿਹੜੀ ਜਿਹੜੀ ਗੱਲ ਕਰਨ ਵਾਲੀ ਬਹੁਤ ਚੰਗੇ ਵੀਰੇ।
ਸਹੀ ਸਹੀ ਗੱਲ ਵੀਰ, ਸਹੀ ਗੱਲ।
ਇਹ ਛੇਆਂ ਦੀ ਇੱਕ ਇੱਕ ਚੌਂ ਦੀ ਗੱਬਣੇ ਵੱਡੇ ਵੀਰੇ, ਇੱਕ ਕਿਲੋ ਦੋ ਕੋ ਗਿਆਰਾਂ ਗਿਆਰਾਂ ਕਿਲੋ ਦੁੱਧ, ਦੋ ਕੋ ਗੱਬਣਾ।
ਹਾਂਜੀ। ਹਾਂਜੀ। ਤੇ ਜੋੜੇ ਦਸ ਹਜ਼ਾਰ ਲੈਸ ਹੋ ਜਾਊਗਾ।
ਜੋੜਾ ਜਿਹੜਾ ਇਕੱਠਾ ਲਊ ਉਹ 'ਚ ਦਸ ਹਜ਼ਾਰ ਰੁਪਏ ਲੈਸ ਕਰ ਦਾਂਗੇ ਵੱਡੇ ਵੀਰੇ।
ਹਾਂਜੀ।
ਤੇ ਕੱਲੀ ਦਾ ਵੀਰੇ ਇਹਦਾ ਡੇਢ ਲੱਖ ਰੁਪਇਆ, ਉਹਦਾ ਇੱਕ ਪਚਵੰਜਾ ਵੱਡੇ ਵੀਰੇ।
ਠੀਕ ਜੀ।
ਬਾਕੀ ਮੈਂ ਇਹਦੀ ਜੇ ਕੱਚ ਪੁਣੇ ਦੀ ਗੱਲ ਕਰਦੇ ਆ ਵੀਰੇ, ਵੱਡੇ ਇੱਕੀ ਕਿਲੋ ਵੀਰੇ। ਬਾਕੀ ਇਹਦੀ ਤਾਜੀ ਦੀ ਵੀਡੀਓ ਵੀ ਦੇ ਸਕਦੇ ਆਪਾਂ ਵੀਰੇ, ਸਾਡੇ ਫਾਰਮ ਤੋਂ ਗਈ ਵੀਰੇ ਇਹ ਇਹ ਤਿੰਨ ਲੱਖ ਚਾਲੀ ਹਜ਼ਾਰ ਦੀ ਵਿਕ ਗਈ ਵੀਰੇ ਦੀਆਂ, ਇਹ ਸਾਡੇ ਫਾਰਮ ਤੋਂ ਹੀ ਵਿਕੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਇਹ ਤਾਜੀ ਦੀ ਵੀਡੀਓ ਹੈਗੀ ਆਪਣੇ ਕੋਲ।
ਸਭ ਕੋ ਇਹਦਾ ਪ੍ਰੂਫ ਹੈਗਾ ਵੀਰੇ, ਚਵਾਈ ਚੂਈ ਦੀ ਫੁੱਲ ਫੁੱਲ ਵੀਡੀਓ ਦੇ ਦਾਂਗੇ ਦੀਆਂ।
ਹਾਂਜੀ।
ਤੇ ਬਾਕੀ ਇਹਨਾਂ ਵੀ ਤਾਜ਼ੀਆਂ ਆਪਣੇ ਕੋਲ ਬਹੁਤ ਜ਼ਿਆਦੀਆਂ ਖੜੀਆਂ ਵੀਰੇ, ਰਾਤ ਹੀ ਗੱਡੀ ਇੱਕ ਆਈ ਆ। ਤੇ ਜੇ ਵੀਰ ਭਰਾ ਨੇ ਤਾਜ਼ੀਆਂ ਝੋਟੀਆਂ ਲੈਣੀਆਂ, ਇਹ ਝੋਟੀ ਗੱਭਣ ਹੈ ਵੀਰੇ ਦੀਆਂ,
ਹਾਂਜੀ। ਹਾਂਜੀ।
ਤੇ ਇਹ ਦੋ ਚਾਰ ਦਿਨ ਲੈਂਦੀ ਹੈ ਸੂਣ ਚ ਝੋਟੀ ਵੀਰੇ ਵੱਡੇ ਵੀਰੇ।
ਹਾਂਜੀ।
ਬਾਕੀ ਇਹਨਾਂ ਦੀ ਵੀਡੀਓ ਕਾ ਤਾਜ਼ੀਆਂ ਦੀ ਇਹਨਾਂ ਦੀ ਇਹਨਾਂ ਦੀ ਕੱਲ ਪਾਉ।
ਕੱਲ੍ਹ ਆਊਗੀ।
ਬਾਕੀ ਸਾਡੇ ਕੋਲ ਦਸ ਗਿਆਰਾਂ ਝੋਟੀਆਂ ਅੰਦਰ ਵਧੀਆਂ, ਆਜੋ ਦਿਖਾ ਦਿੰਦੇ ਵੱਡੇ ਵੀਰੇ।
ਹਾਂਜੀ।
ਉਹ ਉਧਰ ਬਾਹਰ ਬੱਚਾ ਵੱਡੇ ਵੀਰੇ।
ਹਾਂਜੀ।
ਜਿੱਦਾਂ ਦੀ ਵੀ ਕਿਸੇ ਵੀਰ ਭਰਾ ਨੇ ਤਾਜ਼ੀ ਝੋਟੀ ਲੈਣੀ ਹੈ, ਪੰਦਰਾਂ ਤੋਂ ਸੋਲਾਂ ਕਿਲੋ ਤੋਂ ਸਤਾਰਾਂ ਕਿਲੋ ਤੇ ਵੀਹ ਬਾਈ ਕਿਲੋ ਤੱਕ ਲੈਣੀ ਹੈ, ਸਾਡੇ ਫਾਰਮ ਤੇ ਉਦਾਂ ਦੀ ਝੋਟੀ ਮਿਲ ਸਕਦੀ ਵੱਡੇ ਵੀਰੇ।
ਹਾਂਜੀ।
ਤੇ ਬਾਕੀ ਵੀਰੇ ਆਪਾਂ ਜਦੋਂ ਤਾਜ਼ੀ ਵੀ ਝੋਟੀ ਲੈਣ ਜਾਂਦੇ ਨਾ ਵੱਡੇ ਵੀਰੇ, ਆਪਾਂ ਬਾਰਾਂ ਤੇਰਾਂ ਕਿਲੋ ਵਾਲੀ ਝੋਟੀ ਲੈ ਲੈਂਦੇ।
ਹਾਂਜੀ। ਹਾਂਜੀ।
ਆਪਾਂ ਮੰਨ ਲਾ ਵੀ ਆਪਣੀ ਸ਼ੋਅ ਦੇ ਵੀ ਜਿੱਦਾਂ ਪਹਿਲੇ ਕੱਟੀ ਵੀਰ ਸੂਈ ਆ, ਆਪਾਂ ਇਹ ਹੁੰਦੀ ਵੀ ਇਹ ਇਹ ਮਤਲਬ ਬਾਰਾਂ ਕਿਲੋ ਵੀਰੇ ਖਾਲੀ ਹੁੰਦੇ ਚੱਲੀ ਆ।
ਹਾਂਜੀ। ਹਾਂਜੀ।
ਆਪਾਂ ਪੰ- ਪਹਿਲਾਂ ਨੂੰ ਕੱਟੀ ਵੀ ਪੰਦਰਾਂ ਸੋਲਾਂ ਕਿਲੋ ਤੋਂ ਘੱਟ ਨਹੀਂ ਦੁੱਧ ਵਾਲੀ ਲੈਂਦੇ ਵੀਰੇ। ਬਾਕੀ ਜ਼ਿਲ੍ਹਾ ਆਪਣਾ ਗੁਰਦਾਸਪੁਰ ਜੇ ਵੀਰੇ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ।
ਅਠਾਨਵੇਂ ਸੱਤ ਛੇ ਛੇ ਪੰਦਰਾਂ ਇੱਕ ਸਤਾਈ ਦੇ ਫੋਨ ਨੰਬਰ ਆਪਣਾ ਵੀਰੇ। ਤਾਜੀ ਮਹੀਂ ਖਾਸ ਕਰਕੇ ਵੀਰੇ ਤੋਕੜ ਉਹ ਲਈ ਜਾਂਦੀ ਹੈ ਜਿਹੜੀ ਸਾਡੇ ਫਾਰਮ ਤੋਂ ਗਈ, ਆਪਾਂ ਵਾਪਸ ਲਈਏ ਵੱਡੇ ਵੀਰੇ।
ਹਾਂਜੀ।
ਤੇ ਇੱਕ ਵਾਰੀ ਦੁਬਾਰੇ ਦਿਖਾ ਦਿੰਦੇ ਵੱਡੇ ਵੀਰੇ। ਹੁਣ ਜਿੱਦਾਂ ਇਹ ਗੱਲ ਕਰਦੇ ਆ ਵੀਰੇ, ਇਹ ਮੈਂ ਦੀ ਵੀਰੇ, ਇਹ ਮੈਂ ਸਾਡੇ ਕੋਲ ਗਈ ਵੀਰੇ, ਇਹ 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 ਸਾਡੇ ਕੋਲ ਵੀਰੇ ਮੈਂ ਗਈ ਦੱਸੀ ਆ।
ਹਾਂਜੀ।
ਤੇ ਆਪਾਂ ਹੁਣ ਫੇਰ ਆਪਣਾ ਵਾਪਸ ਲੈ ਲਈ। ਬਸ ਹੁਣ ਵੀਰ ਪੰਜ ਚਾਰ ਦਿਨ ਸੂਣ ਚ ਰਹਿੰਦੇ ਆ।
ਹਾਂਜੀ।
ਹੁਣ ਅਠਾਰਾਂ ਵੀਹ ਕਿਲੋ ਵਾਲੀ ਵੀਰ ਮੈਂ ਇੱਕ ਲੱਖ ਕੋਈ ਵੀਹ ਦੀ ਨਹੀਂ ਥੋੜੀ ਕੀ ਤਾਂ ਛੇਤੀ ਦਿੰਦਾ ਵੀਰੇ।
ਹਾਂਜੀ।
ਉਹ ਵੀ ਖਾਸ ਕਰਕੇ ਹਰਿਆਣੇ ਦੀ ਵੀਰੇ।
ਹਾਂਜੀ।
ਬਾਕੀ ਬਾਕੀ ਆਪਾਂ ਇਹ ਵੀ ਸਾਡੇ ਕੋਲ ਮੈਂ ਗਈ ਤਾਂ ਲਈਏ ਵੀਰੇ, ਇਹ ਵੀ ਸਾਡੇ ਸਾਡੇ ਹੱਥਾਂ ਨਾਲ ਹੀ ਮੈਂ ਨਾ ਕੇ ਗਈ ਜਿਹੜੀ ਆ।
ਹਾਂਜੀ ਹਾਂਜੀ।
ਤੇ ਹਿਸਾਰ ਤੋਂ ਵੀਰ ਮੈਂ ਲਈ, ਨਾਰਮਲੀ ਪੱਧਰੀ ਸੇਵਾ ਤਾਂ ਵੀ ਅਠਾਰਾਂ ਕਿਲੋ ਮੈਂ ਦੁੱਧ ਦਿੰਦੀ ਵੱਡੇ ਵੀਰੇ।
ਹਾਂਜੀ।
ਤੇ ਜੇ ਗਾੜੀ ਫਿਰ ਤੋਕੜਾਂ ਦੀ ਇਹਨਾਂ ਦੀ ਗੱਲ ਕਰਦੇ ਵੀਰੇ, ਹੁਣ ਇਹਦਾ ਡੇਢ ਲੱਖ ਵੀ ਕੋਈ ਮੁੱਲ ਥੋੜਾ ਵੀਰੇ।
ਹਾਂਜੀ।
ਮੰਨ ਲਾ ਵੀ ਹਾਲੀ ਨੇ ਦੋ ਮਹੀਨੇ ਦੁੱਧ ਵੀਰੇ ਹੋਰ ਦੇ ਜੂਗੇ, ਢਾਈ ਦੇ ਜਾਣਾ।
ਹਾਂਜੀ।
ਇੱਕੋ ਮਹੀਨਾ ਦੁੱਧੋਂ ਛੱਡਣੀ ਪੈਣੀ ਵੀਰੇ।
ਹਾਂਜੀ ਹਾਂਜੀ।
ਤੇ ਗੁਰ- ਆਉਣ ਵਾਲੇ ਟਾਈਮ 'ਤੇ ਫੇਰ ਸਾਢੇ ਤਿੰਨ ਲੱਖ ਦੀ ਝੋਟੀ ਆ ਵੱਡੇ ਵੀਰੇ।
ਸਹੀ ਗੱਲ ਆ।
ਤੇ ਸਾਕੇ ਸਾਡੇ ਨਾਲ ਸੌਦਾ ਕਰ ਲੇ, ਜੇ ਸਾਨੂੰ ਵਾਪਸ ਦੇਣੀ ਹੈ ਲੱਖ ਰੁਪਏ ਨਫੇ ਨਾਲ ਵਾਪਸ ਵੀ ਲੈ ਲਾਂਗੇ।
ਹਾਂਜੀ।
ਤੇ ਇਹ ਝੋਟੀ ਦੀ ਕਰਮ ਵਾਲੀ ਵੀਰੇ ਦੋਵੇਂ ਟਾਈਮ ਹੈ ਬੱਚੇ ਤੇ ਲੱਗਦੀ ਆ, ਤਾਜ਼ੀਆਂ ਨੂੰ ਵੱਧ ਲੇਵਾ ਤੇ ਤਾਜ਼ੀਆਂ ਨੂੰ ਜ਼ਿਆਦਾ ਦੁੱਧ ਹੁਣ ਵੀ ਲਈ ਫਿਰਦੀ, ਗਿਆਰਾਂ ਕਿਲੋ ਦੁੱਧ ਆ।
ਹਾਂਜੀ। ਹਾਂਜੀ।
ਚੌਥਾ ਮਹੀਨਾ ਲੱਗ ਗਿਆ, ਬੱਚਾ ਇਹਦੇ ਕੋਲ ਹੈ ਵੱਡੇ ਵੀਰੇ ਦੀ।
ਹਾਂਜੀ।
ਤੇ ਬਾਕੀ ਇਹਨਾਂ ਵੀ ਵੀਡੀਓ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਤੇ ਬਖਸ਼ਿਆ ਵੀਰੇ।
ਹਾਂਜੀ।
ਰੋਜ਼ ਡੇਲੀ ਇਦਾਂ ਵੀਡੀਓ ਪਾਇਆ ਕਰਾਂਗੇ।
ਹਾਂਜੀ।
ਸਾਰੇ ਪਿਆਰ ਭਰਾ
ਸਤਿ ਸ੍ਰੀ ਅਕਾਲ ਜੀ।